ਪਹਿਲੇ ਦਿਨ ਮੈਂ ਭੈਣੇ ਪਹਿਲਾਂ ਤਾਂ ਰਸਤੇ 'ਚ ਰੁਕ ਕੇ ਨਾ, ਘਰੋਂ ਤਾਂ ਆ ਗਿਆ, ਰਸਤੇ 'ਚ ਰੁਕ ਕੇ ਦੇਖ ਸੋਚਦਾ ਰਿਹਾ ਕਿ ਕਿਵੇਂ ਜਾਵਾਂ ਹਨਾ, ਕੋਈ ਕੁਝ ਕਹੂਗਾ ਤਾਂ ਨਹੀਂ, ਜਾਂ ਕਿੱਥੇ ਲਾਵਾਂ, ਕਿੱਥੇ ਖੜਾਂ, ਕੋਈ ਆਊਗਾ ਮੇਰੇ ਕੋਲੇ ਜਾਂ ਨਹੀਂ ਆਊਗਾ।
ਹਾਂ ਹਾਂ। ਤੇ ਬਾਈ, ਜਦੋਂ ਤੁਸੀਂ ਇਹ ਸਟਾਲ ਲਾਈ ਆ ਵੀ ਬਹੁਤ ਸਾਰੇ ਲੋਕ ਹੋਣਗੇ, ਉਹਨਾਂ ਨੇ ਕਿਸੇ ਨੇ ਤੁਹਾਨੂੰ ਵੀ ਕੋਈ ਕਮੈਂਟਬਾਜ਼ੀ ਹੋਈ?
ਬਿਲਕੁਲ ਵੀ ਬਿਲਕੁਲ ਹੋ ਜਾਂਦੀ ਹਾਂ। ਹੁਣ ਬਾਅਦ 'ਚ ਪਤਾ ਲੱਗਦਾ ਨਾ, ਜਦੋਂ ਕਿਤੇ ਪਿੰਡ ਵਿੱਚ ਦੀ ਲੰਘਦੇ ਆ, ਕਈ ਬੰਦੇ ਐਵੇਂ ਵੀ ਹੁੰਦੇ ਨੇ ਜਿਹੜੇ ਪਿੱਛੋਂ ਬਾਅਦ 'ਚ ਪਤਾ ਲੱਗਦਾ, ਕਹਿੰਦੇ ਨੇ ਆਹ ਸਾਗ ਵਾਲਾ ਜਾਂਦਾ ਯਾਰ, ਇਹਨੇ ਕੰਮ ਕੋਈ ਨਹੀਂ ਛੱਡਿਆ, ਇਹਨੇ ਉਹ ਵੀ ਕਰ ਲਿਆ, ਆਹ ਵੀ ਕਰ ਲਿਆ। ਪਰ ਇਹ ਤਾਂ ਦੇਖੋ ਆਪਣੀ ਮਿਹਨਤ ਹੈ ਨਾ, ਜੇ ਇੱਕ ਕੰਮ ਸੈੱਟ ਨਹੀਂ ਆ ਰਿਹਾ, ਇਹਦਾ ਮਤਲਬ ਇਹ ਥੋੜ੍ਹੀ ਵੀ ਆਪਾਂ ਘਰੇ ਬਹਿ ਜਾਂਗੇ।
ਨਹੀਂ, ਇਹਨਾਂ ਨੇ ਮੇਰੇ ਤੋਂ ਪੁੱਛਿਆ ਸੀ ਕਿ ਆਪਾਂ ਫ੍ਰੀ ਹੁੰਦੇ ਹਾਂ, ਆਪਾਂ ਕੀ ਕਰੀਏ? ਫਿਰ ਅਸੀਂ ਨੇ ਸੋਚਿਆ ਵੀ ਚਲੋ ਆਪਾਂ ਆਹ ਕੰਮ ਕਰ ਲੈਂਦੇ ਹਾਂ। ਹਾਂਜੀ, ਮਤਲਬ ਵਧੀਆ ਗਾਈਡ ਕੀਤਾ ਸੀ ਮੈਂ ਵੀ ਆਪਾਂ ਕਰਾਂਗੇ, ਮੈਂ ਤੁਹਾਡੇ ਨਾਲ ਆ।
ਮਤਲਬ ਕੋਈ ਕਵੇ ਕਿ ਹਾਂ ਵਿਆਹ ਹੈ, ਤੁਸੀਂ ਵਿਆਹ ਤੇ ਜਾਣਾ? ਨਹੀਂ, ਅਸੀਂ ਕਹਾਂਗੇ ਅਸੀਂ ਉੱਥੇ ਜਾਣਾ, ਕਿਉਂਕਿ ਇੱਥੇ ਸਾਡਾ ਬਹੁਤ ਵੱਡਾ ਪਰਿਵਾਰ ਬੈਠਾ। ਸਾਡੇ ਕਸਟਮਰ ਸਾਨੂੰ ਐਂ ਲੱਗ ਬਿਲਕੁਲ ਉਡੀਕਦੇ ਨੇ, ਕਦੇ ਐਵੇਂ ਕੋਈ ਲੱਗਿਆ ਨਹੀਂ ਹੈਗਾ ਵੀ ਹਾਂ ਇਹ ਕਸਟਮਰ ਹੈ। ਸਾਨੂੰ ਐਵੇਂ ਲੱਗਦਾ ਕੋਈ ਮਹਿਮਾਨ ਸਾਡੇ ਕੋਲੇ ਨਾ ਘਰੇ ਆਇਆ, ਕਿਸੇ ਉਹਨੂੰ ਰੋਟੀ ਖਵਾਉਣ ਲੱਗੇ ਆ।
ਸੋ ਬਾਈ, ਇਹਦੇ ਰੇਟ ਕੀ ਹੈ ਜੀ, ਇਹ ਵੀ ਦੱਸ ਦਿਓ।
ਭੈਣੇ, ਇਹ ਫੁੱਲ ਪਲੇਟ ਰਾਜਮਾ ਰਾਈਸ ਕੜੀ ਰਾਈਸ 60 ਰੁਪਏ ਦੀ ਹੁੰਦੀ ਹੈ ਜੀ, ਹਾਫ 40 ਰੁਪਏ ਦੀ ਹੁੰਦੀ ਹੈ।
ਹੂੰ।
ਬਾਕੀ ਕਿਸੇ ਵੀ ਸਬਜ਼ੀ ਨਾਲ ਤੁਸੀਂ ਹੈ ਨਾ ਰੋਟੀ ਲੈ ਸਕਦੇ ਹੋ, 100 ਰੁਪਏ ਦੀ ਪਲੇਟ ਹੁੰਦੀ ਹੈ, ਲੱਸੀ ਨਾਲ ਹੁੰਦੀ ਹੈ ਜੀ।
ਠੀਕ ਹੈ। ਇਹਦੇ ਸਾਗ ਦੇ?
ਭਾਵੇਂ ਸਾਗ ਨਾਲ ਲੈ ਲਓ, ਉਹ ਵੀ 100 ਰੁਪਏ ਦੀ ਹੈ ਜੀ।
ਅੱਛਾ।
ਹਾਂ, ਭਾਵੇਂ ਰੋਟੀ ਬਾਜਰੇ ਦੀ ਲਓ, ਮੱਕੀ ਦੀ ਲਓ, ਕਣਕ ਦੀ ਲਓ, ਕੋਈ ਦਿੱਕਤ ਨਹੀਂ।
ਕਿੰਨੇ ਟਾਈਮ ਤੋਂ ਸ਼ੁਰੂ ਕੀਤਾ ਹੋਇਆ ਹੈਗਾ ਇਹ ਕੰਮ?
ਸਾਨੂੰ ਭੈਣੇ 6 ਮਹੀਨੇ ਹੋ ਗਏ ਇੱਥੇ ਇਸੇ ਜਗ੍ਹਾ ਤੇ, ਤੇ ਖੇਤੀ ਵੀ ਕਰਦੇ ਆ ਨਾਲ ਨਾਲ, ਤੇ ਬਸ ਬਾਅਦ ਚ ਇੱਥੇ ਆ ਗਏ।
ਅੱਛਾ, ਠੀਕ ਹੈ। ਪਹਿਲਾਂ ਤੁਸੀਂ ਕੀ ਕਰਦੇ ਸੀ, ਖੇਤੀ ਕਰਦੇ ਸੀ, ਕੋਈ ਹੋਰ ਕੰਮ ਸੀਗਾ ਵੀ ਇਹ ਜਦੋਂ ਸ਼ੁਰੂ ਕੀਤਾ?
ਨਹੀਂ ਭੈਣੇ, ਇਸ ਤੋਂ ਪਹਿਲਾਂ ਖੇਤੀ ਕਰ ਰਹੇ ਸੀਗੇ।
ਹਾਂ।
ਉਸ ਤੋਂ ਪਹਿਲਾਂ ਮੈਂ ਜੌਬ ਵੀ ਕੀਤੀ ਹੈ ਨਾ, ਜਿਵੇਂ ਮੀਡੀਆ 'ਚ ਜੌਬ ਕੀਤੀ ਹੈ ਕਾਫੀ ਟਾਈਮ ਵੀ ਐਜ਼ ਏ ਵੀਡੀਓ ਐਡੀਟਰ ਕੰਮ ਕਰਦਾ ਰਿਹਾ।
ਅੱਛਾ ਅੱਛਾ। ਨੀਂਦ ਤਾਂ ਨਹੀਂ ਪੂਰੀ ਹੁੰਦੀ ਹੋਣੀ?
ਨਹੀਂ ਮੈਮ, ਜਿਵੇਂ ਰਾਤ ਨੂੰ 11-12 ਵੱਜ ਜਾਂਦੇ ਆ, ਰਾਤ ਨੂੰ ਵੀ ਤਿਆਰੀ ਕਰਕੇ ਪਈਦੇ ਆ, ਮਾਰਨਿੰਗ ਜਿਵੇਂ 4 ਵਜੇ ਉੱਠ ਜਾਂਦੇ ਆ।
ਹਾਂ। ਅੱਛਾ।
ਹਾਂਜੀ ਹਾਂ, ਮੰਮੀ ਜਿਵੇਂ ਆ ਹਾਰੇ 'ਚ ਦਾਲ ਬਣਾਉਂਦੇ ਆ, ਸਾਗ ਜਿਵੇਂ ਇੱਕ ਦਿਨ ਪਹਿਲਾਂ ਰੈਡੀ ਕਰਦੇ ਆ, ਮੱਕੀ ਦੀ, ਬਾਜਰੇ ਦੀ, ਕਣਕ ਦੀ ਰੋਟੀ ਮੰਮੀ ਚੁੱਲ੍ਹੇ 'ਤੇ ਬਣਾਉਂਦੇ ਆ।
ਅੱਛਾ। ਬਾਜਰਾ ਕਣਕ ਵੀ ਮਿਲਦਾ ਨਾਲ?
ਹਾਂਜੀ।
ਬਾਈ ਬਣਾ ਲੈਂਦੇ ਨੇ ਰੋਟੀਆਂ ਕਿ ਨਹੀਂ?
ਨਹੀਂ ਜੀ, ਨਹੀਂ ਨਹੀਂ, ਸਭ ਤੋਂ ਜ਼ਿਆਦਾ ਮਤਲਬ ਵੱਡਾ ਰੋਲ ਅਸੀਂ ਜੇ ਕਹੀਏ ਤਾਂ ਉਹ ਸਾਡੀ ਮਾਤਾ ਦਾ।
ਹਾਂ। ਅੱਛਾ ਜੀ। ਕੀ ਖਾਣਾ ਆਏ ਹੋ ਬਾਈ? ਅੱਜ ਕੀ ਖਾਣਾ ਹੈ?
ਦੇਖਦੇ ਹਾਂ ਅੱਜ ਕੀ ਕੀ ਹੈ ਜੀ। ਅੱਗੇ ਤਾਂ ਸਾਗ ਨਾਲ ਰੋਟੀਆਂ ਖਾਣ ਆਏ ਹੁੰਦੇ ਆ ਜੀ।
ਅੱਛਾ ਅੱਛਾ। ਤੁਸੀਂ ਰੋਡ ਸਾਈਡ ਖੜਦੇ ਹੋ, ਮੈਡਮ ਵੀ ਤੁਹਾਡੇ ਨਾਲ ਹੁੰਦੇ ਨੇ, ਵੀ ਮਤਲਬ ਸੇਫਲੀ ਹੁੰਦੇ ਹੋ, ਕੋਈ ਦਿੱਕਤ ਸਮੱਸਿਆ ਤਾਂ ਨਹੀਂ ਤੁਹਾਨੂੰ ਹੁੰਦੀ ਬਾਈ?
ਨਹੀਂ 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 ਭੈਣੇ, ਅੱਜ ਤੱਕ ਤਾਂ ਕੋਈ ਦਿੱਕਤ ਨਹੀਂ ਆਈ। ਐਵੇਂ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ ਨਾ, ਕਿਉਂਕਿ ਦੇਖੋ 2-3 ਘੰਟਿਆਂ 'ਚ ਅਸੀਂ 100 ਬੰਦੇ ਦੇ ਕਰੀਬ ਕਰੀਬ ਖਾਣਾ ਖਵਾ ਕੇ ਵਾਪਸ ਚੱਲ ਜਾਂਦੇ ਹਾਂ।
ਜ਼ਿੰਦਗੀ 'ਚ ਜੇਕਰ ਚੰਗਾ ਜੀਵਨ ਸਾਥੀ ਮਿਲ ਜੇ ਨਾ, ਤਾਂ ਤੁਸੀਂ ਕੋਈ ਵੀ ਜ਼ਿੰਦਗੀ ਦੀ ਜੰਗ ਜਿੱਤ ਸਕਦੇ ਹੋ, ਕੋਈ ਵੀ ਮੁਕਾਮ ਜਿਹੜਾ ਉਹ ਤੁਸੀਂ ਹਾਸਲ ਕਰ ਸਕਦੇ ਹੋ। ਕਹਿੰਦੇ ਵੀ ਔਖ ਸੌਖ ਦੇ ਵਿੱਚ, ਦੁੱਖ ਸੁੱਖ ਦੇ ਵਿੱਚ ਬਾਕੀ ਚਾਹੇ ਤੁਹਾਡਾ ਸਾਥ ਛੱਡ ਜਾਣ, ਪਰ ਜਿਹੜਾ ਜੀਵਨ ਸਾਥੀ ਹੈ ਉਹਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ, ਇਹ ਐਂਡ ਤੱਕ ਜਾਂਦਾ ਹੈ। ਸੋ ਆਹ ਕਹਾਣੀ ਬਹੁਤ ਹੀ ਜ਼ਿਆਦਾ ਮੋਟੀਵੇਸ਼ਨਲ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਇੱਧਰ ਪਟਿਆਲਾ ਦੇ ਵਿੱਚ। ਤੁਸੀਂ ਐਂਟਰ ਹੋਵੋਗੇ ਤੇ ਇਸ ਰੋਡ ਤੇ ਇੱਕ ਵੀਰ ਤੇ ਉਹਨਾਂ ਦੀ ਪਤਨੀ ਜੋ ਇਹਨਾਂ ਨੇ ਖਾਣ ਪੀਣ ਦਾ ਜਿਹੜਾ ਕੰਮ ਸ਼ੁਰੂ ਕੀਤਾ, ਪਿਓਰ ਪੇਂਡੂ ਚੁੱਲ੍ਹਾ ਤੇ ਕੀਰਤੀ ਕਿਸਾਨ ਫੂਡ ਜਿਹੜਾ ਹੈ। ਸੋ ਇਹਨਾਂ ਦੇ ਖਾਣੇ ਵਿੱਚ ਇਹ ਜਿਹੜਾ ਕੀ ਖਾਸ ਹੈ ਔਰ ਕਿਵੇਂ ਇਹਨਾਂ ਨੇ ਇਹਦੀ ਸ਼ੁਰੂਆਤ ਕੀਤੀ, ਸੋ ਇਹਨਾਂ ਦੇ ਨਾਲ ਇਸ ਬਾਬਤ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ ਜੀ।
ਬਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਠੀਕ ਹੈ।
ਤੇ ਧਨੇਠੇ ਪਿੰਡ ਤੋਂ ਅਸੀਂ ਆਉਂਦੇ ਹਾਂ ਜੀ ਇੱਥੇ।
ਅੱਛਾ ਬਾਈ, ਪਿੰਡੋਂ ਤੁਸੀਂ ਇੰਨੀ ਦੂਰ ਇੱਥੇ ਆਉਂਦੇ ਹੋਗੇ, ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ?
ਹਾਂਜੀ ਹਾਂ, ਇਹ ਸਾਨੂੰ ਇੱਕ ਸਾਈਡ 40 ਕਿਲੋਮੀਟਰ ਪੈ ਜਾਂਦੀ ਹੈ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ,
ਤੇ ਬਾਈ, ਕਿੰਨੇ ਟਾਈਮ ਤੋਂ ਸ਼ੁਰੂ ਕੀਤਾ ਹੋਇਆ ਹੈਗਾ ਇਹ ਕੰਮ?
ਸਾਨੂੰ ਭੈਣੇ 6 ਮਹੀਨੇ ਹੋ ਗਏ ਇੱਥੇ ਇਸੇ ਜਗ੍ਹਾ ਤੇ, ਤੇ ਖੇਤੀ ਵੀ ਕਰਦੇ ਆ ਨਾਲ ਨਾਲ, ਤੇ ਬਸ ਬਾਅਦ ਚ ਇੱਥੇ ਆ ਜਾਈਦਾ ਹੈ।
ਅੱਛਾ, ਠੀਕ ਹੈ। ਅੱਛਾ, ਖੇਤੀ ਵੀ ਕਰਦੇ ਹੋ। ਅੱਛਾ ਅੱਛਾ, ਇਹ ਮਤਲਬ ਜਿਵੇਂ ਪਹਿਲਾਂ ਤੁਸੀਂ ਕੀ ਕਰਦੇ ਸੀ, ਖੇਤੀ ਕਰਦੇ ਸੀ, ਕੋਈ ਹੋਰ ਕੰਮ ਸੀਗਾ ਵੀ ਇਹ ਜਦੋਂ ਸ਼ੁਰੂ ਕੀਤਾ?
ਹਾਂਜੀ ਹਾਂ। ਨਹੀਂ ਭੈਣੇ, ਇਸ ਤੋਂ ਪਹਿਲਾਂ ਖੇਤੀ ਕਰ ਰਹੇ ਸੀਗੇ।
ਹਾਂ।
ਉਸ ਤੋਂ ਪਹਿਲਾਂ ਮੈਂ ਜੌਬ ਵੀ ਕੀਤੀ ਹੈ ਨਾ, ਜਿਵੇਂ ਮੀਡੀਆ 'ਚ ਜੌਬ ਕੀਤੀ ਹੈ ਕਾਫੀ ਟਾਈਮ ਵੀ ਐਜ਼ ਏ ਵੀਡੀਓ ਐਡੀਟਰ ਕੰਮ ਕਰਦਾ ਰਿਹਾ, ਤੇ ਫਿਰ ਖੇਤੀ 'ਚ ਸੀਗੇ।
ਅੱਛਾ ਅੱਛਾ ਅੱਛਾ। ਹੂੰ ਹੂੰ
ਫਿਰ ਸੋਚਿਆ ਵੀ ਚਲੋ ਵਿਹਲੇ ਹੁੰਦੇ ਆ ਘਰੇ ਹਨਾ, ਜਿੰਨਾ ਕੁ ਟਾਈਮ ਹੁੰਦਾ ਵੀ ਇੱਥੇ ਆ ਜਾਇਆ ਕਰੀਏ, ਤੇ ਪਰ ਬਹੁਤ ਵਧੀਆ ਰਿਸਪੌਂਸ ਰਿਹਾ।
ਹੂੰ ਹੂੰ
ਜਿੰਨਾ ਕੁ ਸਮਾਨ ਲੈ ਕੇ ਆਈਦਾ, 2-2.5 ਘੰਟਿਆਂ 'ਚ ਸਾਡਾ ਨਿਬੜ ਜਾਂਦਾ ਜੀ।
ਹੂੰ। ਅੱਛਾ, ਤੇ ਬਾਈ ਕੀ ਕੁਛ ਰੱਖਿਆ ਹੋਇਆ ਹੈਗਾ, ਪਹਿਲਾਂ ਤਾਂ ਇਹ ਦੱਸੋ ਜੀ।
ਹਾਂਜੀ, ਇਹ ਇਸ ਟਾਈਮ ਤਾਂ ਜੀ ਸਾਡੇ ਕੋਲੇ ਹੁੰਦਾ ਜਿਵੇਂ ਸਰ੍ਹੋਂ ਦਾ ਸਾਗ ਹੈ, ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ, ਕਣਕ ਦੀ ਰੋਟੀ, ਤੇ ਆਪਣੀ ਹਾਰੇ ਵਾਲੀ ਦਾਲ ਹੁੰਦੀ ਹੈ ਜੀ, ਤੇ ਇਸ ਤੋਂ ਇਲਾਵਾ ਰਾਜਮਾ ਰਾਈਸ ਹੁੰਦਾ, ਕੜੀ ਰਾਈਸ ਹੁੰਦਾ ਜੀ।
ਅੱਛਾ ਜੀ। ਅੱਛਾ ਜੀ। ਸਾਰੇ ਮਤਲਬ ਘਰੇ ਜਿਵੇਂ ਤੁਸੀਂ ਪਹਿਲਾਂ ਤੁਸੀਂ ਵੀ ਰੋਟੀ ਵੀ ਤੁਸੀਂ ਚੁੱਲ੍ਹੇ ਤੇ ਬਣਾਉਂਦੇ ਹੋ, ਹਨਾ?
ਹਾਂ, ਚੁੱਲ੍ਹੇ ਤੇ ਰੋਟੀ ਬਣਦੀ ਜੀ, ਚੁੱਲ੍ਹੇ 'ਤੇ ਹੀ ਸਾਗ ਬਣਦਾ, ਇਹ ਦਾਲ ਆਪਣੀ ਹਾਰੇ 'ਚ ਬਣਦੀ ਹੈ, ਤੇ ਲੱਸੀ ਉਹ ਹਾਰੇ 'ਚ ਅਸੀਂ ਬਣਾਉਂਦੇ ਹਾਂ।
ਹਾਂ। ਹੂੰ।
ਇਹ ਸਾਰੀਆਂ ਚੀਜ਼ਾਂ ਨਾਲ ਹੁੰਦੀਆਂ।
ਅੱਛਾ, ਠੀਕ ਹੈ। ਤੇ ਮੈਡਮ ਵੀ ਨਾਲ ਨੇ, ਇਹਨਾਂ ਨਾਲ ਗੱਲ ਕਰੀ, ਕਿਉਂਕਿ ਸਹਿਯੋਗ ਜੀਵਨ ਸਾਥੀ ਦਾ ਜ਼ਰੂਰ ਹੁੰਦਾ ਹੈ। ਸੋ ਜਦੋਂ ਤੁਹਾਨੂੰ ਬਾਈ ਨੇ ਦੱਸਿਆ ਸੀਗਾ ਕਿ ਇਹ ਕੰਮ ਕਰਨਾ ਹੈ, ਤੇ ਤੁਸੀਂ ਕੀ ਰਿਸਪੌਂਸ ਸੀ ਤੁਹਾਡਾ, ਜਾਂ ਤੁਸੀਂ ਆਈਡੀਆ ਦਿੱਤਾ ਸੀ ਇਹਨਾਂ ਨੂੰ?
ਹਾਂਜੀ, ਨਹੀਂ, ਇਹਨਾਂ ਨੇ ਮੇਰੇ ਤੋਂ ਪੁੱਛਿਆ ਸੀ ਕਿ ਆਪਾਂ ਫ੍ਰੀ ਹੁੰਦੇ ਹਾਂ, ਆਪਾਂ ਕੀ ਕਰੀਏ।
ਹੂੰ
ਫਿਰ ਅਸੀਂ ਨੇ ਸੋਚਿਆ ਵੀ ਚਲੋ ਆਪਾਂ ਆਹ ਕੰਮ ਕਰ ਲੈਂਦੇ ਹਾਂ।
ਹੂੰ
ਹਾਂਜੀ, ਮਤਲਬ ਵਧੀਆ ਗਾਈਡ ਕੀਤਾ ਸੀ ਮੈਂ ਵੀ ਆਪਾਂ ਕਰਾਂਗੇ, ਮੈਂ ਤੁਹਾਡੇ ਨਾਲ ਆ।
ਅੱਛਾ।
ਹਾਂਜੀ।
ਤੇ ਕਹਿੰਦੇ ਕਿ ਹੌਸਲਾ ਸਭ ਤੋਂ ਵੱਡੀ ਗੱਲ ਹੈ ਵੀ ਜੀਵਨ ਸਾਥੀ ਦਾ ਹੌਸਲਾ ਹੋਵੇ, ਤੁਸੀਂ ਜ਼ਿੰਦਗੀ 'ਚ ਕੁਝ ਵੀ ਕਰ ਸਕਦੇ ਹੋ। ਸੋ ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਮੈਮ, 12 ਸਾਲ ਹੋ ਗਏ।
ਅੱਛਾ ਜੀ।
ਹਾਂਜੀ।
ਠੀਕ ਹੈ।
ਹਾਂਜੀ।
ਤੇ 12 ਸਾਲਾਂ 'ਚ ਮਤਲਬ ਵਧੀਆ ਰਿਲੇਸ਼ਨ ਬਹੁਤ ਸੋਹਣਾ ਚੱਲ ਰਿਹਾ, ਬੱਚੇ?
ਹਾਂਜੀ, ਬੱਚੇ ਹੈਗੇ ਮੈਮ, ਦੋ ਗੁੜੀਆ ਹੈਗੀ ਆ ਵੱਡੀ ਤੇ ਛੋਟਾ ਬੇਟਾ ਹੈਗਾ।
ਅੱਛਾ।
ਹਾਂਜੀ।
ਬੱਚੇ ਤੁਹਾਡੇ ਛੋਟੇ ਛੋਟੇ ਹੋਣਗੇ ਉਸ ਹਿਸਾਬ ਨਾਲ, ਹਨਾ?
ਹਾਂਜੀ, ਗੁੜੀ 8 ਸਾਲ ਦੀ ਹੈ, ਬੇਟਾ 3 ਸਾਲ ਦਾ, ਹੁਣ ਚੌਥੇ ਸਾਲ 'ਚ ਲੱਗਿਆ।
ਅੱਛਾ।
ਹਾਂਜੀ।
ਤੁਸੀਂ ਉਹਨਾਂ ਨੂੰ ਫਿਰ ਕਿਵੇਂ ਹੈਂਡਲ ਕਰਦੇ ਹੋ? ਉਹਨਾਂ ਨੂੰ ਫਿਰ ਸਕੂਲ ਛੱਡ ਕੇ ਆਉਂਦੇ ਹੋ, ਫਿਰ ਆਹ ਸਾਰਾ ਕੰਮ ਕਰਨਾ ਔਖਾ ਨਹੀਂ ਲੱਗਦਾ?
ਮੈਮ, ਜਿਵੇਂ ਗੁੜੀਆ ਨੂੰ ਮੈਂ ਰੈਡੀ ਕਰਕੇ ਭੇਜ ਦਿੰਦੀ ਹਾਂ ਸਕੂਲ ਤੇ ਬਾਅਦ 'ਚ ਉਹਨਾਂ ਦੀ ਦਾਦੀ ਸਾਂਭਦੀ ਹੈ ਦੋਨਾਂ ਬੱਚਿਆਂ ਨੂੰ।
ਅੱਛਾ ਜੀ।
ਹਾਂਜੀ।
ਸਵੇਰੇ ਵੀ ਕਿੰਨੇ ਕੁ ਵਜੇ ਤੁਰ ਪੈਂਦੇ ਹੋਗੇ, ਕਦੋਂ ਕੁ ਆ ਜਾਂਦੇ ਹੋਗੇ?
ਅਸੀਂ ਮੈਮ 10 ਕੁ ਵਜੇ ਚੱਲ ਪੈਂਦੇ ਹਾਂ, 11 ਕੁ ਵਜੇ ਪਹੁੰਚ ਜਾਂਦੇ ਹਾਂ।
ਅੱਛਾ, ਇਹਦੀ ਤਾਂ ਮੈਮ ਤਿਆਰੀ ਵੀ ਬਹੁਤ ਔਖੀ ਹੁੰਦੀ ਹੋਣੀ ਹੈ ਨਾ, ਕੋਈ ਖਾਸੀਆਂ ਆਈਟਮਾਂ ਬਣਾਉਣੀਆਂ ਹਨਾ, ਪਹਿਲਾਂ ਤੁਸੀਂ ਸਾਰਾ ਦਿਨ ਇੱਥੇ ਹੁੰਦੇ ਹੋ, ਫਿਰ ਘਰੇ ਜਾ ਕੇ ਵੀ। ਸਹੀ ਦੱਸਿਓ ਕਿੰਨਾ ਕੁ ਸੌਂਦੇ ਹੋਵੋਗੇ? ਨੀਂਦ ਤਾਂ ਨਹੀਂ ਪੂਰੀ ਹੁੰਦੀ ਹੋਣੀ?
ਨਹੀਂ ਮੈਮ, ਜਿਵੇਂ ਰਾਤ ਨੂੰ 11-12 ਵੱਜ ਜਾਂਦੇ ਆ, ਰਾਤ ਨੂੰ ਵੀ ਤਿਆਰੀ ਕਰਕੇ ਪਈਦੇ ਆ, ਮਾਰਨਿੰਗ ਜਿਵੇਂ 4 ਵਜੇ ਉੱਠ ਜਾਂਦੇ ਆ।
ਹਾਂ। ਅੱਛਾ।
ਹਾਂਜੀ ਹਾਂ, ਮੰਮੀ ਜਿਵੇਂ ਆ ਹਾਰੇ 'ਚ ਦਾਲ ਬਣਾਉਂਦੇ ਆ, ਸਾਗ ਜਿਵੇਂ ਇੱਕ ਦਿਨ ਪਹਿਲਾਂ ਰੈਡੀ ਕਰਦੇ ਆ, ਮੱਕੀ ਦੀ, ਬਾਜਰੇ ਦੀ, ਕਣਕ ਦੀ ਰੋਟੀ ਮੰਮੀ ਚੁੱਲ੍ਹੇ ਤੇ ਬਣਾਉਂਦੇ ਆ।
ਅੱਛਾ। ਅੱਛਾ, ਬਾਜਰਾ ਕਣਕ ਵੀ ਮਿਲਦਾ ਨਾਲ?
ਹਾਂਜੀ।
ਠੀਕ ਹੈ।
ਤੇ ਮੈਮ ਲੱਸੀ ਬਣਾਉਂਦੇ ਆ ਮੰਮੀ ਉਹਦੇ ਵਿੱਚ ਮਧਾਣੀ ਨਾਲ, ਤੇ ਹਾਰੇ ਦੀ ਲੱਸੀ ਹੈ, ਤੇ ਬਾਕੀ ਸਾਰਾ ਕੁਝ ਮੈਂ ਬਣਾਉਂਦੀ ਆ, ਕਾਫੀ ਟਾਈਮ ਲੱਗ ਜਾਂਦਾ ਹੈ।
ਅੱਛਾ ਅੱਛਾ।
ਹਾਂਜੀ।
ਠੀਕ ਹੈ। ਨਹੀਂ ਬਾਈ ਬਣਾ ਲੈਂਦੇ ਨੇ ਰੋਟੀਆਂ ਕਿ ਨਹੀਂ?
ਨਹੀਂ ਜੀ, ਨਹੀਂ ਨਹੀਂ, ਸਭ ਤੋਂ ਜ਼ਿਆਦਾ ਮਤਲਬ ਵੱਡਾ ਰੋਲ ਅਸੀਂ ਜੇ ਕਹੀਏ ਤਾਂ ਉਹ ਸਾਡੀ ਮਾਤਾ ਦਾ ਜੀ।
ਹਾਂ। ਅੱਛਾ ਜੀ।
ਦੇਖੋ ਹੁਣ ਉਹ ਵਿਚਾਰੀ, ਉਹਨਾਂ ਨੇ ਸਾਗ ਤੋੜ ਕੇ ਲਿਆਉਣਾ ਪਹਿਲਾਂ ਖੇਤੋਂ।
ਅੱਛਾ, ਤੁਹਾਡੇ ਬਾਅਦ ਚ ਹੈ।
ਹਾਂਜੀ ਹਾਂ, ਸਾਡੇ ਤੋਂ ਬਾਅਦ ਬੱਚੇ ਵੀ ਸਾਹਮਣੇ ਨੇ, ਕਿਉਂ ਬੇਟਾ ਛੋਟਾ ਹੈ, ਸਾਗ ਤੋੜਨਾ ਵੀ ਉਹਨਾਂ ਨੇ ਹੈ, ਬਣਾਉਣਾ ਵੀ ਉਹਨਾਂ ਨੇ ਹੈ ਸਾਰੇ ਦਿਨ 'ਚ, ਹਨਾ।
ਹਾਂ ਹਾਂ। ਹੂੰ
ਮਤਲਬ ਸਵੇਰੇ ਉੱਠ ਕੇ ਮੱਕੀ ਦੀਆਂ ਰੋਟੀਆਂ, ਬਾਜਰੇ ਦੀਆਂ ਰੋਟੀਆਂ, ਕਣਕ ਦੀਆਂ ਰੋਟੀਆਂ, ਮਤਲਬ ਜਿਹੜਾ ਸਭ ਤੋਂ ਜ਼ਿਆਦਾ ਮਤਲਬ ਆਪਾਂ ਮਿਹਨਤ ਦਾ ਕੰਮ ਕਹੀਏ ਨਾ, ਸਭ ਤੋਂ ਜ਼ਿਆਦਾ ਮਿਹਨਤ ਉਹਨਾਂ ਦੀ ਹੈ।
ਹੂੰ। ਹਾਂ।
ਦੂਜੇ ਨੰਬਰ ਤੇ ਇਹਨਾਂ ਦੀ, ਆਪਾਂ ਤਾਂ ਬਸ ਐਵੇਂ ਇਹਨਾਂ ਦੇ ਨਾਲ ਆ ਜਾਈਦਾ।
ਹੂੰ।
ਮਤਲਬ ਜੇ ਆਪਾਂ ਕਹੀਏ ਸਭ ਤੋਂ ਘੱਟ ਕੰਮ ਮੈਂ ਕਰਦਾ, ਇਹ ਦੋਨੋਂ ਜ਼ਿਆਦਾ ਕਰਦੇ ਨੇ।
ਅੱਛਾ ਅੱਛਾ ਅੱਛਾ।
ਹਾਂਜੀ ਹਾਂ।
ਨਹੀਂ, ਘਰ ਦੇ ਜਿਹੜੇ ਮੋਢੀ ਹੁੰਦੇ ਨੇਗੇ ਉਹ ਘੱਟ ਕੰਮ ਕਰਦੇ ਹੈਗੇ ਮੋਢੀ?
ਨਹੀਂ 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 ਮੈਡਮ, ਉਹ ਗੱਲ ਨਹੀਂ ਹੈ, ਕਿਉਂਕਿ ਦੇਖੋ ਇਹ ਕਿਚਨ ਦਾ ਜਿਹੜਾ ਕੰਮ ਹੈ ਨਾ, ਰਸੋਈ ਦਾ ਕੰਮ ਹੈ, ਇਹ ਮਤਲਬ ਲੇਡੀਜ਼ ਨੂੰ ਹੀ ਉਹਨਾਂ ਦੇ ਹੱਥ ਤੋਂ ਹੀ ਹੈ ਨਾ ਵਧੀਆ ਬਣ ਸਕਦਾ ਹੈ।
ਹਾਂ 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 ਹਾਂ, ਨਹੀਂ ਬਿਲਕੁਲ। ਪਰ ਵੀ ਇੱਕ ਚੀਜ਼ ਬਹੁਤ ਵਧੀਆ ਲੱਗੀ, ਜਿਵੇਂ ਪਹਿਲਾਂ ਨਾ ਕੁੜੀਆਂ ਨੂੰ ਵੀ ਕਹਿ ਦਿੰਦੇ ਸੀ ਇਹਨੂੰ ਕੋਈ ਘਰ ਦਾ ਕੰਮ ਸਿਖਾ ਦਿਓ, ਰੋਟੀ ਸਿਖਾ ਦਿਓ, ਹਨਾ, ਵੀ ਉਹੀ ਰੋਟੀ ਹੁਣ ਬਾਹਰ ਆ ਰਹੀ ਹੈ ਤੇ ਹੁਣ ਬਿਜ਼ਨਸ ਸ਼ੁਰੂ ਹੋ ਗਿਆ ਉਸ ਚੀਜ਼ ਦਾ, ਹਨਾ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਹੁਣ ਅੱਜ ਦੇ ਟਾਈਮ ਤੇ ਕਹਿੰਦੇ ਵੀ ਬਹੁਤ ਘੱਟ ਕੁੜੀਆਂ ਨੂੰ ਬਣਾਉਣਾ ਆਉਂਦਾ ਖਾਣਾ ਪੀਣਾ, ਤੇ ਬਹੁਤ ਰੇਅਰ ਆ ਜਿਹੜੀਆਂ ਬਣਾ ਲੈਂਦੀਆਂ ਹੋਣਗੀਆਂ, ਸਾਰਾ ਬਾਹਰਲਾ ਹੀ ਚੱਲਦਾ
ਬਿਲਕੁਲ ਜੀ, ਬਿਲਕੁਲ। ਭੈਣੇ ਹੁਣ ਐਵੇਂ ਤਾਂ ਸਾਗ ਹਨਾ ਕੋਈ ਮਿਕਸੀ 'ਚ ਉਹ ਦੂਜੇ ਲੋਟ ਕਰਕੇ ਬਣਾ ਦਿੰਦਾ, ਕੋਈ ਕਿਵੇਂ।
ਹਾਂ ਹਾਂ।
ਆਪਣੇ ਕੋਲੇ ਸਿੱਧਾ ਮਤਲਬ ਦੇਸੀ ਤਰੀਕੇ ਦਾ, ਜਿਵੇਂ ਵੀ ਮਤਲਬ ਪੁਰਾਣੇ ਬਜ਼ੁਰਗ ਬਣਾਉਂਦੇ ਸੀਗੇ ਉਵੇਂ ਦਾ ਖਾਣਾ ਉਸੇ ਤਰੀਕੇ ਨਾਲ ਤਿਆਰ ਕਰ ਰਹੇ ਹਾਂ।
ਹਾਂਜੀ।
ਇਹ ਦਾਲ ਹੈ ਦੇਖੋ, ਇਹ ਹਾਰੇ 'ਚ ਤਿਆਰ ਹੁੰਦੀ ਹੈ ਹਨਾ।
ਟਾਈਮ ਵੀ ਬਹੁਤ ਲੱਗਦਾ ਹੋਣਾ।
ਬਹੁਤ ਜ਼ਿਆਦਾ ਟਾਈਮ ਲੱਗਦਾ ਇਹਨੂੰ, 7-8 ਘੰਟੇ ਘੱਟੋ ਘੱਟ ਇਹਨੂੰ ਲੱਗਦੇ ਆ। ਸਾਗ ਹੈ, ਉਹਨੂੰ 7-8 ਘੰਟੇ ਲੱਗ ਜਾਂਦੇ ਆ।
ਹੂੰ
ਫਿਰ ਘੋਟਣ ਵੇਲੇ ਹਨਾ ਮਤਲਬ ਹੈਲਪ ਕਰਵਾ ਦਈਦੀ ਹੈ ਜਿੰਨੀ ਕੁ ਹੁੰਦੀ ਹੈ ਮੰਮੀ ਹੋਰਾਂ ਦੀ, ਕਿਉਂ ਬਜ਼ੁਰਗ ਨੇ ਹਨਾ, ਇੰਨਾ ਸਾਗ ਘੋਟਣਾ ਵੀ ਬਹੁਤ ਔਖਾ।
ਹੂੰ ਹੂੰ। ਹਾਂ, ਐਡੀ ਉਮਰ ਚ ਕਰ ਰਹੇ ਨੇ ਵੱਡੀ ਗੱਲ ਆ।
ਬਹੁਤ ਵੱਡੀ ਗੱਲ ਹੈ ਜੀ। ਤੇ ਬਾਕੀ ਇਹ ਰਾਈਸ ਵਗੈਰਾ, ਰਾਜਮਾ, ਕੜੀ ਇਹ ਆਪ ਬਣਾ ਲੈਂਦੇ ਨੇ। ਮਤਲਬ ਮਾਤਾ ਦਾ ਬਹੁਤ ਵੱਡਾ ਸਹਿਯੋਗ ਹੈ ਇਸ।
ਨਹੀਂ ਬਾਈ, ਜਿਵੇਂ ਹੁਣ ਤੁਸੀਂ ਰੋਡ ਸਾਈਡ ਖੜਦੇ ਹੋ, ਮੈਡਮ ਵੀ ਤੁਹਾਡੇ ਨਾਲ ਹੁੰਦੇ ਨੇ, ਵੀ ਮਤਲਬ ਸੇਫਲੀ ਹੁੰਦੇ ਹੋ, ਕੋਈ ਦਿੱਕਤ ਸਮੱਸਿਆ ਤਾਂ ਨਹੀਂ ਤੁਹਾਨੂੰ ਹੁੰਦੀ?
ਨਹੀਂ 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 ਭੈਣੇ, ਅੱਜ ਤੱਕ ਤਾਂ ਕੋਈ ਦਿੱਕਤ ਨਹੀਂ ਆਈ। ਐਵੇਂ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ ਨਾ, ਕਿਉਂਕਿ ਦੇਖੋ 2-3 ਘੰਟਿਆਂ 'ਚ ਅਸੀਂ 100 ਬੰਦੇ ਦੇ ਕਰੀਬ ਕਰੀਬ ਖਾਣਾ ਖਵਾ ਕੇ ਵਾਪਸ ਚੱਲ ਜਾਂਦੇ ਹਾਂ।
ਚਲੋ ਵਧੀਆ, ਇਸੇ ਤਰ੍ਹਾਂ ਲੱਗੇ ਹਨਾ ਹੋਰ ਵੱਧ ਤੋਂ ਵੱਧ ਕੰਮ।
ਹਾਂਜੀ, ਹਾਂ।
ਤੇ ਬਾਈ, ਜੇ ਆਪਾਂ ਕਹੀਏ ਵੀ ਇਹ ਕੰਮ ਨੌਕਰੀ ਨਾਲੋਂ ਸੌਖਾ ਕਿ ਔਖਾ ਹੈਗਾ?
ਦੇਖੋ, ਜੇ ਤਾਂ ਆਪਾਂ ਕਹੀਏ ਕਿ ਹਾਂ ਅਸੀਂ 8 ਘੰਟੇ ਕੰਮ ਕਰਨਾ ਹੈ, ਫਿਰ ਤਾਂ ਭੈਣੇ ਇਹ ਔਖਾ ਹੈ। ਜੇ ਆਪਾਂ ਇਹਨੂੰ ਆਪਣਾ ਸਮਝ ਕੇ ਕਰਾਂਗੇ ਨਾ, ਹਾਂ ਵੀ ਹੁਣ ਸਾਡਾ ਮਨ ਲੱਗਦਾ, ਇਹ 'ਚ ਬਹੁਤ ਜ਼ਿਆਦਾ ਮਨ ਲੱਗਦਾ ਹੈ। ਦਿਲ ਹੀ ਨਹੀਂ ਕਰਦਾ ਜੇ ਕੋਈ ਨਾ ਮਤਲਬ ਕੋਈ ਕਵੇ ਕਿ ਹਾਂ ਵਿਆਹ ਹੈ, ਤੁਸੀਂ ਵਿਆਹ ਤੇ ਜਾਣਾ ਹੈ, ਨਹੀਂ, ਅਸੀਂ ਕਹਾਂਗੇ ਅਸੀਂ ਉੱਥੇ ਜਾਣਾ ਹੈ, ਕਿਉਂਕਿ ਇੱਥੇ ਸਾਡਾ ਬਹੁਤ ਵੱਡਾ ਪਰਿਵਾਰ ਬੈਠਾ, ਸਾਡੇ ਕਸਟਮਰ ਸਾਨੂੰ ਐਂ ਲੱਗ ਬਿਲਕੁਲ ਉਡੀਕਦੇ ਨੇ।
ਉਡੀਕਦੇ ਨੇ ਹਨਾ।
ਕਦੇ ਐਵੇਂ ਕੋਈ ਲੱਗਿਆ ਨਹੀਂ ਹੈਗਾ ਵੀ ਹਾਂ ਇਹ ਕਸਟਮਰ ਹੈ, ਸਾਨੂੰ ਐਵੇਂ ਲੱਗਦਾ ਕੋਈ ਮਹਿਮਾਨ ਸਾਡੇ ਕੋਲੇ ਨਾ ਘਰੇ ਆਇਆ, ਕਿਸੇ ਨੂੰ ਉਹਨੂੰ ਰੋਟੀ ਖਵਾਉਣ ਲੱਗਿਆ। ਮਤਲਬ ਇੰਨੇ ਚਾਅ ਨਾਲ ਰੋਟੀ ਖਵਾਈ ਦੀ ਹੈ।
ਠੀਕ ਹੈ।
ਬਾਕੀ ਲੋਕਾਂ ਨੂੰ ਬਹੁਤ ਪਸੰਦ ਆ ਰਿਹਾ ਭੈਣੇ।
ਬਾਈ, ਜਦੋਂ ਪਹਿਲੇ ਦਿਨ ਲਾਈ ਸੀ ਸਟਾਲ ਹਨਾ, ਪਹਿਲੇ ਦਿਨ ਤਾਂ ਥੋੜਾ ਜਿਹਾ ਔਖਾ ਜਿਹਾ ਡਰ ਜਿਹਾ ਵੀ ਲੱਗਦਾ ਵੀ ਹਨਾ ਵੀ ਪਹਿਲਾ ਕੰਮ ਸ਼ੁਰੂ ਆ, ਪਤਾ ਨਹੀਂ ਕੀ ਬਣਨਾ ਕੀ ਨਹੀਂ, ਉਹ ਕਿਵੇਂ ਦਾ ਤਜਰਬਾ ਸੀ ਜਦੋਂ ਪਹਿਲੇ ਦਿਨ ਲਾਈ ਸੀ?
ਪਹਿਲੇ ਦਿਨ ਮੈਂ ਭੈਣੇ ਪਹਿਲਾਂ ਤਾਂ ਰਸਤੇ 'ਚ ਰੁੱਕ ਕੇ ਨਾ, ਘਰੋਂ ਤਾਂ ਆ ਗਿਆ, ਰਸਤੇ 'ਚ ਰੁੱਕ ਕੇ ਦੇਖ ਸੋਚਦਾ ਰਿਹਾ ਕਿ ਕਿਵੇਂ ਜਾਵਾਂ ਹਨਾ, ਕੋਈ ਕੁਝ ਕਹੂਗਾ ਤਾਂ ਨਹੀਂ, ਜਾਂ ਕਿੱਥੇ ਲਾਵਾਂ, ਕਿੱਥੇ ਖੜਾਂ, ਕੋਈ ਆਊਗਾ ਮੇਰੇ ਕੋਲੇ ਜਾਂ ਨਹੀਂ ਆਊਗਾ। ਪਰ ਪਹਿਲੇ ਦਿਨ ਵੀ ਬਹੁਤ ਜ਼ਿਆਦਾ ਮਤਲਬ ਐਵੇਂ ਸੀਗਾ, ਮੈਂ ਉਸ ਦਿਨ ਤਾਂ ਸਿਰਫ ਤਕਰੀਬਨ ਤਕਰੀਬਨ ਅੱਧੇ ਪੌਣੇ ਘੰਟੇ 'ਚ ਹੀ ਵਿਹਲਾ ਹੋ ਗਿਆ ਸੀਗਾ।
ਅੱਛਾ ਜੀ।
ਕਿਉਂ ਪਹਿਲੇ ਦਿਨ ਕਰਕੇ ਸਮਾਨ ਥੋੜਾ ਸੀਗਾ, ਮਤਲਬ ਤਕਰੀਬਨ ਅੱਧੇ ਪੌਣੇ ਘੰਟੇ 'ਚ ਮੈਂ ਵਿਹਲਾ ਹੋ ਗਿਆ ਸੀਗਾ। ਪਰ ਉਸ ਦਿਨ ਮੇਰਾ ਹੌਸਲਾ ਇੰਨਾ ਜ਼ਿਆਦਾ ਵਧਿਆ ਕਿ ਦੂਜੇ ਦਿਨ ਮੈਂ 40 ਬੰਦਿਆਂ ਦੇ ਕਰੀਬ ਖਾਣਾ ਲੈ ਕੇ ਆਇਆ। ਪਹਿਲੇ ਦਿਨ 10 ਬੰਦਿਆਂ ਦਾ ਲੈ ਕੇ ਆਇਆ ਸੀ। ਮਤਲਬ ਫਿਰ ਹੌਸਲਾ ਵੱਧਦਾ ਗਿਆ, ਕਿਉਂ ਜਦੋਂ ਜਾਣ ਵੇਲੇ ਭਾਜੀ ਹੈਗਾ ਕੁਛ, ਇਹ ਚੀਜ਼ ਅੱਗੋਂ ਕਹਿਣੀ ਪੈਂਦੀ ਨੇ ਕਿ ਭਾਜੀ ਖਤਮ ਹੋ ਗਿਆ। ਫਿਰ ਨਾ ਆਪਣੇ ਆਪ ਨੂੰ ਬੜਾ ਲੱਗਦਾ ਕਿ ਬੰਦਾ ਪਤਾ ਨਹੀਂ ਕਿੰਨੀ ਕੁ ਆਸ ਤੇ ਉਮੀਦ ਲੈ ਕੇ ਆਇਆ ਸੀ ਨਾ ਕਿ ਇਹਨਾਂ ਨੂੰ ਖਾਲੀ ਭੇਜ ਰਿਹਾ, ਕਿਉਂ ਭੇਜ ਰਿਹਾ। ਬਸ ਇਵੇਂ ਹੈ। ਬਹੁਤ ਬਹੁਤ ਵਧੀਆ ਮਤਲਬ।
ਐਂ ਲੱਗਿਆ ਹੋਣਾ ਵੀ ਉੱਤੇ ਵੀ ਤਾਂ ਵੀ ਜ਼ਿੰਦਗੀ ਦੀ ਸਭ ਤੋਂ ਵੱਡੀ ਚੀਜ਼ ਮਿਲ ਗਈ ਹਨਾ, ਜਦੋਂ ਬੰਦਾ ਮਿਹਨਤ ਕਰਦਾ, ਜਦੋਂ ਉਹਨੂੰ ਕੋਈ ਫਲ ਮਿਲ ਜੇ ਹਨਾ, ਉਹ ਬਹੁਤ ਵੱਡੀ ਖੁਸ਼ੀ ਹੁੰਦੀ ਆ ਉਹ।
ਪਿਆਰ ਤੇ ਆਸ਼ੀਰਵਾਦ ਬਹੁਤ ਹਨਾ ਕਸਟਮਰ ਦੇ ਕੇ ਜਾਂਦੇ ਨੇ ਵੀ ਹਾਂ ਬਹੁਤ ਵਧੀਆ ਵੀਰੇ, ਖਾਣਾ ਵਧੀਆ ਲੱਗਿਆ। ਆਪਾਂ ਇਹ ਕਹਿੰਦੇ ਵੀ ਚੰਗੀ ਚੀਜ਼ ਖਾਓ, ਇਹ ਮਾੜੀਆਂ ਚੀਜ਼ਾਂ ਨਾ ਖਾਓ ਜਿਹਦੀਆਂ ਨਾਲ ਤੁਹਾਡੀ ਸਿਹਤ ਖਰਾਬ ਹੋਵੇ ਹਨਾ। ਇਹ ਤਾਂ ਦੇਖੋ ਸਿੱਧਾ ਸਿੰਪਲ ਸਾਦਾ ਆ ਸੌਦਾ ਹੈ। ਸਾਡੇ ਕੋਲੇ ਪੰਜ ਚਾਰ ਚੀਜ਼ਾਂ ਐਵੇਂ ਦੀਆਂ ਨੇ ਜਿਹੜੀਆਂ ਅਸੀਂ ਬਾਜ਼ਾਰ ਤੋਂ ਲੈਂਦੇ ਹਾਂ। ਦੇਖੋ ਨਮਕ ਹੋ ਗਿਆ, ਰਾਜਮਾ ਹੋ ਗਿਆ, ਜਿਹੜੀਆਂ ਚੀਜ਼ਾਂ ਬਿਨਾਂ ਬਿਲਕੁਲ ਹੀ ਨਹੀਂ ਸਰਦਾ। ਬਾਕੀ ਤਕਰੀਬਨ ਤਕਰੀਬਨ ਹਰੇਕ ਚੀਜ਼ ਆਪਣੇ ਘਰਾਂ 'ਚ ਆਮ ਮਿਰਚਾਂ ਵਗੈਰਾ ਉਹ ਖੇਤ 'ਚ ਹਨਾ ਆਪਣੇ ਹੁੰਦੀਆਂ ਨੇ, ਉਹੀ ਸੁਕਾ ਲਈਦੀਆਂ ਨੇ।
ਮਸਾਲੇ ਵੀ ਘਰ ਦੇ ਹੁੰਦੇ ਨੇ ਆਲਮੋਸਟ।
ਹਲਦੀ ਮੇਰੇ ਕੋਲੇ ਵਾਧੂ ਹੁੰਦੀ ਹੈ, ਆਪਣੇ ਖੇਤ 'ਚ ਆਮ ਹੋ ਜਾਂਦੀਆਂ ਨੇ। ਜਿੰਨੇ ਕਿ ਤਕਰੀਬਨ ਤਕਰੀਬਨ ਛੋਟੀਆਂ ਮੋਟੇ ਮਸਾਲੇ ਹੁੰਦੇ ਨੇ ਜਿਹੜੇ ਨਹੀਂ ਮਿਲਦੇ, ਉਹ ਚਲੋ ਮਜਬੂਰੀ ਹੈ, ਲੈਣੇ ਪੈਂਦੇ ਨੇ।
ਬਾਕੀ ਤਕਰੀਬਨ ਸਾਰੀਆਂ ਚੀਜ਼ਾਂ ਆਪਣੇ ਕੋਲੇ ਖੇਤਾਂ 'ਚ ਹੁੰਦੀਆਂ ਨੇ।
ਠੀਕ ਹੈ ਬਾਈ, ਜਿਵੇਂ ਹੁਣ ਤੁਸੀਂ ਸਟਾਲ ਲਾਈ ਹੈ, ਜਿਵੇਂ ਸਾਡੇ ਨਾ ਹੁਣ ਵਧੀਆ ਲੋਕੀ ਅਵੇਅਰ ਹੋ ਗਏ, ਹੁਣ ਸਾਰੇ ਨੌਜਵਾਨ ਮੁੰਡੇ ਕੁੜੀਆਂ ਜਾਂ ਕਪਲਸ ਜਾਂ ਕਈ ਬਜ਼ੁਰਗ ਵੀ ਸਟਾਲਾਂ ਲਾ ਕੇ ਬੈਠੇ ਹੋਏ ਨੇ, ਮਤਲਬ ਬਹੁਤ ਜ਼ਿਆਦਾ ਚੇਂਜ ਆਇਆ ਹੈਗਾ ਪਹਿਲਾਂ ਨਾਲੋਂ। ਪਹਿਲਾਂ ਇਹ ਕੰਮ ਨੂੰ ਆਏ ਕਹਿੰਦੇ ਸੀ ਵੀ ਤੂੰ ਰੇਡੀਓ ਲਾਉਣੀ ਆ, ਵੀ ਇਹ ਕੀ ਆ, ਹਨਾ, ਇਹ ਚੀਜ਼ ਆਪਣੀ ਸ਼ਾਨ ਥੋੜੀ ਜਿਹੀ ਜ਼ਿਆਦਾ ਸਮਝ ਜਾਂਦੇ ਆ। ਤੇ ਬਾਈ, ਜਦੋਂ ਤੁਸੀਂ ਇਹ ਸਟਾਲ ਲਾਈ ਆ, ਵੀ ਬਹੁਤ ਸਾਰੇ ਲੋਕ ਹੋਣਗੇ, ਉਹਨਾਂ ਨੇ ਕਿਸੇ ਨੇ ਤੁਹਾਨੂੰ ਵੀ ਕੋਈ ਕਮੈਂਟਬਾਜ਼ੀ ਹੋਈ?
ਬਿਲਕੁਲ ਵੀ ਬਿਲਕੁਲ, ਹਾਂਜੀ ਹਾਂ। ਹੁਣ ਬਾਅਦ ਚ ਪਤਾ ਲੱਗਦਾ ਨਾ, ਜਦੋਂ ਕਿਤੇ ਪਿੰਡ ਵਿੱਚ ਦੀ ਲੰਘਦੇ ਆ, ਕਈ ਬੰਦੇ ਐਵੇਂ ਵੀ ਹੁੰਦੇ ਨੇ ਜਿਹੜੇ ਪਿੱਛੋਂ ਬਾਅਦ ਚ ਪਤਾ ਲੱਗਦਾ, ਕਹਿੰਦੇ ਨੇ ਆਹ ਸਾਗ ਵਾਲਾ ਜਾਂਦਾ ਯਾਰ, ਇਹ ਸਾਗ ਵਾਲਾ ਜਾਂਦਾ ਹੈ, ਇਹਨੇ ਕੰਮ ਕੋਈ ਨਹੀਂ ਛੱਡਿਆ, ਇਹਨੇ ਉਹ ਵੀ ਕਰ ਲਿਆ, ਆਹ ਵੀ ਕਰ ਲਿਆ।
ਆਏਂ ਬੋਲਦੇ।
ਪਰ ਇਹ ਤਾਂ ਦੇਖੋ ਆਪਣੀ ਮਿਹਨਤ ਹੈ ਨਾ, ਜੇ ਇੱਕ ਕੰਮ ਸੈੱਟ ਨਹੀਂ ਆ ਰਿਹਾ, ਇਹਦਾ ਮਤਲਬ ਇਹ ਥੋੜੀ ਵੀ ਆਪਾਂ ਘਰੇ ਬਹਿ ਜਾਂਗੇ, ਕੋਈ ਹੋਰ ਕੰਮ ਕਰਾਂਗੇ।
ਹਾਂ
ਜੇ ਇਸ ਪਾਸੋਂ ਦੀ ਆਪਾਂ ਤੋਂ ਮਤਲਬ ਕਿਸੇ ਬਾਜ਼ਾਰ 'ਚ ਜਾਂ ਸ਼ਹਿਰ 'ਚ ਨਹੀਂ ਪਹੁੰਚਿਆ ਜਾ ਰਿਹਾ, ਰਸਤਾ ਜਾਮ ਹੈ ਜਾਂ ਰਸਤਾ ਖਰਾਬ ਹੈ, ਆਪਾਂ ਕੋਈ ਨਾ ਕੋਈ ਤਾਂ ਰਸਤਾ ਕੱਢਾਂਗੇ ਨਾ, ਉੱਥੇ ਪਹੁੰਚਣਾ ਤਾਂ ਹੈਗਾ ਹੀ ਹੈ।
ਹਾਂ
ਜਦੋਂ ਆਪਾਂ ਨੇ ਇੱਕ ਵਾਰੀ ਸੋਚ ਹੀ ਲਿਆ ਵੀ ਹਾਂ ਆਪਾਂ ਉੱਥੇ ਪਹੁੰਚਣਾ ਹੈ, ਭਾਵੇਂ ਬੰਦਾ ਕਿਸੇ ਵੀ ਤਰੀਕੇ ਪਹੁੰਚੇ।
ਨਹੀਂ, ਕਦੇ ਐਂ ਵੀ ਹੋਇਆ ਹੋਣਾ ਵੀ ਲੋਕ ਕੀ ਕਹਿ ਰਹੇ ਨੇ, ਇਹਦਾ ਤਾਂ ਨਹੀਂ ਕਦੇ ਅਸਰ ਹੋਇਆ ਤੁਹਾਡੇ ਤੇ?
ਨਹੀਂ, ਆਪਾਂ ਇਸ ਚੀਜ਼ ਨੂੰ ਬਿਲਕੁਲ ਨਹੀਂ ਕਹਿੰਦੇ, ਭਾਵੇਂ ਕੋਈ ਗਾਲਾਂ ਕੱਢੇ, ਭਾਵੇਂ ਕੋਈ ਹਨਾ ਕਮੈਂਟ ਕਰੇ, ਕੁਝ ਵੀ ਕਰੇ, ਆਪਾਂ ਪਰਵਾਹ ਨਹੀਂ ਕਰੀਦੀ ਕਿਸੇ ਦੀ। ਜਿਹਨੇ ਕੁਝ ਜੋ ਕਹਿਣਾ ਹੈ, ਨਹੀਂ ਕਰਾਂਗੇ ਉਹਨਾਂ ਨੇ ਫਿਰ ਵੀ ਕਹਿਣਾ ਇਹ ਵਿਹਲਾ ਤੁਰਿਆ ਫਿਰਦਾ ਹੈ। ਜੇ ਕਰ ਰਹੇ ਆ ਤਾਂ ਇਹ ਸਾਗ ਵਾਲਾ ਜਾਂ ਦੂਜਾ ਜਾਂ ਨਾ ਜਿਵੇਂ ਵੀ ਮਤਲਬ ਕਰਨਾ, ਕਹਿਣ ਵਾਲੇ ਨੇ ਕਹਿਣਾ ਹੀ ਕਹਿਣਾ ਹੈ।
ਪਰ ਇਹ ਕਿ ਅੱਛਾ, ਇਹ ਕਸਟਮਰ ਨੇ ਤੁਹਾਡੇ?
ਬਿਲਕੁਲ ਜੀ ਬਿਲਕੁਲ।
ਅੱਛਾ, ਲੈ ਲਈ ਰਿਵਿਊ ਫਿਰ ਹੈਂ? ਕੀ ਖਾਣਾ ਆਏ ਹੋ ਬਈ? ਅੱਜ ਕੀ ਖਾਣਾ ਹੈ?
ਦੇਖਦੇ ਹਾਂ ਅੱਜ ਕੀ ਕੀ ਹੈ ਜੀ। ਅੱਗੇ ਤਾਂ ਸਾਗ ਨਾਲ ਰੋਟੀਆਂ ਖਾਣ ਆਏ ਹੁੰਦੇ ਆ ਜੀ।
ਅੱਛਾ ਅੱਛਾ, ਠੀਕ ਹੈ। ਵੀ ਮਤਲਬ ਘਰੋਂ ਬਾਹਰ ਰਹਿੰਦੇ ਹੋ ਤੁਸੀਂ ਕਿ ਇੱਥੇ ਰਹਿੰਦੇ ਹੋ?
ਅਪ ਡਾਊਨ ਕਰਦਾ ਮੈਂ ਨਾਭਾ ਤੋਂ। ਅਸੀਂ ਇੱਥੇ ਸਲੂਨ 'ਚ ਕੰਮ ਕਰਦੇ ਹਾਂ, ਹੈਡਮਾਸਟਰ ਸਲੂਨ ਪਟਿਆਲਾ 22 ਨੰਬਰ ਤੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਇੱਥੇ ਰੋਟੀ ਵਧੀਆ ਹੁੰਦੀ ਹੈ, ਰੇਟ ਵੀ ਜੈਨੂਅਨ ਨੇ ਤੇ ਕੁਆਲਿਟੀ ਵੀ ਐਨ ਵਧੀਆ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੁੰਦਾ।
ਕਈ ਆਏ ਹੁੰਦੇ ਨਾ ਜਿਵੇਂ ਢਾਬਿਆਂ ਦਾ ਆਪਾਂ ਕਹਿੰਦੇ ਮੋਸਟਲੀ ਜਿਹੜੇ ਆਪਾਂ ਘਰੋਂ ਘਰੋਂ ਬਾਹਰ ਰਹਿੰਦੇ ਆ ਜਾਂ ਬਾਹਰ ਕੰਮ ਕਰਦੇ ਆ ਹਨਾ, ਤੇ ਮਤਲਬ ਘਰ ਵਰਗੀ ਚੀਜ਼ ਆਪਾਂ ਨੂੰ ਚਾਹੀਦੀ ਹੁੰਦੀ ਹੈਗੀ।
ਹਾਂਜੀ, ਬਿਲਕੁਲ ਜਮਾ ਘਰ ਤੋਂ ਵੀ ਵਧੀਆ ਹੀ ਹੁੰਦੀ ਹੈ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਤੇ ਮਤਲਬ ਵਧੀਆ ਲੱਗਦਾ। ਹੂੰ।
ਘਰੇ ਵੀ ਕਈ ਵਾਰ ਆਪਣੀ ਮੰਮੀ ਘੋਲ ਕਰ ਦਿੰਦੀਆਂ ਨੇ ਵੀ ਆਹ ਸਬਜ਼ੀ ਪਾਈਏ ਜਾਂ ਨਾ, ਇੱਥੇ ਸਭ ਕੁਝ ਓਕੇ ਹੁੰਦਾ ਜਮਾ।
ਅੱਛਾ ਅੱਛਾ ਅੱਛਾ, ਤੁਸੀਂ ਵੀ ਖਾਣ ਆਏ ਹੋ?
साथ में ही है, मैं बोल नहीं है।
ਸਾਥ ਵਿੱਚ ਹੀ ਹੋ?
हाँ जी।
ਅੱਛਾ ਅੱਛਾ, ਕੀ ਖਾਓਗੇ ਤੁਸੀਂ, ਕੀ ਪਸੰਦ ਹੈ ਤੁਹਾਨੂੰ?
वैसे तो ये साग ही टेस्टी बनाते हैं ज़्यादा।
ਅੱਛਾ ਅੱਛਾ, ਇਹ ਪੰਜਾਬ ਤੋਂ?
हाँ जी। ये इनसे कर, हाँ जी, बाहर ले आए।
ਇਹ ਬਾਹਰਲੇ ਲੱਗਦੇ ਨੇ। ਆ ਤਾਂ ਇਹ ਸਾਗ ਤਾਂ ਇਹਨਾਂ ਨੂੰ ਖਵਾਓ, ਇਹ ਬਿਲਕੁਲ ਅਸਲੀ ਹੈ ਜੋ ਦਿੰਦੇ ਨੇਗੇ।
ਬਿਲਕੁਲ ਪਿੰਡਾਂ ਵਾਲੀ ਬਾਈ ਬਾਈ।
ਸੋ ਬਹੁਤ ਹਨਾ, ਸੋ ਬਹੁਤ ਸਾਰੀ ਚੀਜ਼ਾਂ ਨੇ ਜਿਹੜੀਆਂ ਮਿਸਿੰਗ ਹੁੰਦੀਆਂ ਜਾ ਰਹੀਆਂ ਨੇ, ਜਿਵੇਂ ਬਾਈ ਨੇ ਹਾਰੇ ਦੀ ਦਾਲ ਦੱਸੀ, ਕਿਉਂਕਿ ਅੱਜ ਕੱਲ ਤਾਂ ਅਸੀਂ ਕੁੱਕਰ 'ਚ ਸੀਟੀਆਂ ਲਾਉਣੇ ਆ ਤੇ ਬਣਾ ਦਿੰਨੇ ਆ।
ਹੂੰ।
ਜੇ ਆਪਾਂ ਕਹੀਏ ਰੋਟੀ ਬਣਾਉਣੀ ਆ, ਉਹ ਵੀ ਅਸੀਂ ਗੈਸ ਤੇ ਸੇਕ ਕੇ ਬਣਾਉਣੇ ਆ, ਫਿਰ ਤਾਂ ਹੀ ਸਾਨੂੰ ਐਸਿਡਿਟੀ ਵਰਗੀਆਂ ਜਾਂ ਹੋਰ ਕਈ ਬਿਮਾਰੀਆਂ ਲੱਗਦੀਆਂ। ਜੋ ਐਕਚੁਅਲ ਦੇ ਵਿੱਚ ਜਿਹੜੀ ਹੈਲਥ ਆ ਉਹ ਡਿਪੈਂਡ ਕਰਦੀ ਹੈ ਤੁਹਾਡੀ ਸਿਹਤ ਤੇ, ਕਿ ਤੁਹਾਡੀ ਸਿਹਤ ਜੇ ਤੁਸੀਂ ਚੰਗਾ ਖਾਓਗੇ ਤਾਂ ਚੰਗੇ ਰਹੋਗੇ, ਉਸ ਹਿਸਾਬ ਦੇ ਨਾਲ ਤੁਹਾਡਾ ਸਰੀਰ ਵਰਕ ਕਰਦਾ ਹੈਗਾ। ਸੋ ਇਹ ਬਾਈ ਹੁਣਾਂ ਨੇ ਬਹੁਤ ਹੀ ਸਾਫ਼ ਸਫਾਈ ਦੇ ਨਾਲ, ਦੇਖੋ ਵੀ ਕੋਈ ਇਦਾਂ ਵੀ ਨਹੀਂ ਜੇ ਅਸੀਂ ਕਹੀਏ ਵੀ ਕਈ ਹੁੰਦੇ ਨੇ ਵੀ ਅਣਗਹਿਲੀ ਕਰ ਦਿੰਦੇ ਨੇ, ਉਹੀ ਸੜੇ ਜਿਹੇ ਹੱਥਾਂ ਦੇ ਨਾਲ ਜਾਂ ਹੱਥ ਧੋਂਦੇ ਵੀ ਨਹੀਂ। ਇਸ ਤਰ੍ਹਾਂ ਇਹ ਪੂਰੀ ਸਫਾਈ ਦੇ ਨਾਲ ਦੋਨੋਂ ਆਪਣੇ ਆਪ ਨੂੰ ਵੀ ਸਾਫ਼ ਰੱਖਿਆ ਹੋਇਆ ਔਰ ਖਾਣ ਪੀਣ ਵੀ ਜਿਹੜਾ ਬਿਲਕੁਲ ਸ਼ੁੱਧ ਤੇ ਸਾਫ਼ ਹੀ ਦੇ ਰਹੇ ਨੇਗੇ।
ਸੋ ਬਈ ਇਹਦੇ ਰੇਟ ਕੀ ਹੈ ਜੀ, ਇਹ ਵੀ ਦੱਸ ਦਿਓ।
ਭੈਣੇ, ਇਹ ਫੁੱਲ ਪਲੇਟ ਰਾਜਮਾ ਰਾਈਸ, ਕੜੀ ਰਾਈਸ 60 ਰੁਪਏ ਦੀ ਹੁੰਦੀ ਹੈ ਜੀ, ਹਾਫ 40 ਰੁਪਏ ਦੀ ਹੁੰਦੀ ਹੈ। ਬਾਕੀ ਕਿਸੇ ਵੀ ਸਬਜ਼ੀ ਨਾਲ ਤੁਸੀਂ ਹੈ ਨਾ ਰੋਟੀ ਲੈ ਸਕਦੇ ਹੋ, 100 ਰੁਪਏ ਦੀ ਪਲੇਟ ਹੁੰਦੀ ਹੈ, ਲੱਸੀ ਨਾਲ ਹੁੰਦੀ ਹੈ ਜੀ।
ਠੀਕ ਹੈ, ਤੇ ਸਾਗ ਦੇ?
ਭਾਵੇਂ ਸਾਗ ਨਾਲ ਲੈ ਲਓ, ਉਹ ਵੀ 100 ਰੁਪਏ ਦੀ ਹੈ ਜੀ। ਹਾਂ, ਭਾਵੇਂ ਰੋਟੀ ਬਾਜਰੇ ਦੀ ਲਓ, ਮੱਕੀ ਦੀ ਲਓ, ਕਣਕ ਦੀ ਲਓ, ਕੋਈ ਦਿੱਕਤ ਨਹੀਂ, ਉਹ ਬੰਦੇ ਦੀ ਮਰਜ਼ੀ ਹੈ, ਕੋਈ ਵੀ ਲੈ ਸਕਦਾ।
ਜੇ ਆਪਾਂ ਕਹੀਏ ਵੀ ਅਸੀਂ ਰੈਸਟੋਰੈਂਟਾਂ ਦੇ ਵਿੱਚ ਵੀ ਮਹਿੰਗੇ ਮਹਿੰਗੇ ਖਾਂਦੇ ਆ, ਪੈਸੇ ਲਾਉਣੇ ਆਗੇ, ਤੇ ਮੈਨੂੰ ਲੱਗਦਾ ਘੱਟ ਰੇਟ ਦੇ ਵਿੱਚ ਵਧੀਆ ਤੁਹਾਨੂੰ ਖਾਣ ਪੀਣ ਨੂੰ ਮਿਲ ਰਿਹਾ, ਤੇ ਨਾ ਤਾਂ ਨਹੀਂ ਕਰਨੀ ਚਾਹੀਦੀ ਖੈਰ। ਸੋ ਆ ਤੁਸੀਂ ਸਾਰੇ ਆਲਮੋਸਟ ਮੈਨੂੰ ਦਿਖਾ ਦਿੰਦੇ ਮਾੜਾ ਜਿਹਾ ਵੀ ਕੀ ਕੀ ਰੱਖਿਆ ਹੋਇਆ ਹੈਗਾ। ਸੋ ਇਹ ਅਸੀਂ ਆ ਵੀ ਇਹਨਾਂ ਦੇ ਟਾਈਮ ਤੇ ਗਏ, ਐਕਚੁਅਲੀ ਇਹ ਸਰਵ ਕਰ ਰਹੇ ਸੀਗੇ।
ਇਹ ਰਾਈਸ ਨੇ ਆਪਣੇ।
ਇਹ ਰਾਈਸ।
ਬਾਸਮਤੀ ਰਾਈਸ ਬਣਾ ਕੇ ਲੈ ਕੇ ਆਉਣਾ।
ਠੀਕ ਹੈ।
ਤੇ ਇਹ ਰਾਜਮਾ ਸੀਗੇ।
ਕੜੀ।
ਇਹ ਕੜੀ ਹੈ ਜੀ।
ਇਹ ਘਰ ਦੇ ਬੇਸਣ ਦੀ ਹੈ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਸਾਗ ਹੈ ਜੀ।
ਸਾਗ ਇਹ ਤਾਂ ਬਾਈ ਸਾਰਾ ਲੱਗ ਜਾਂਦਾ ਹੋਣਾ ਹਨਾ?
ਹਾਂਜੀ ਹਾਂ ਭੈਣੇ, ਇਹ ਤਾਂ ਸਾਰਾ ਖਤਮ ਹੋ ਜਾਣਾ, ਕੁਝ ਵੀ ਨਹੀਂ ਬਚਣਾ। 2 2:30 2:30 ਵਜੇ ਨਾ ਸਾਰਾ ਸਿਸਟਮ ਖਤਮ ਹੋ ਜਾਣਾ ਹੈ।
ਠੀਕ ਹੈ ਜੀ।
ਤੇ ਮੈਂ ਤੁਹਾਨੂੰ ਰੋਟੀ ਦਿਖਾ ਦਿੰਦਾ, ਇਹ ਆਪਣੀ ਕਣਕ ਦੀ ਰੋਟੀ ਹੁੰਦੀ ਹੈ ਭੈਣੇ।
ਠੀਕ ਹੈ ਜੀ।
ਹਨਾ, ਇਹ ਵੀ ਚੁੱਲ੍ਹੇ ਦੀ ਬਣੀ ਹੁੰਦੀ ਹੈ। ਇਹ ਆਪਣੀਆਂ ਮੱਕੀ ਦੀਆਂ ਰੋਟੀਆਂ ਹੁੰਦੀਆਂ ਨੇ, ਇਹ ਵੀ ਚੁੱਲ੍ਹੇ ਦੀ ਬਣੀ ਹੁੰਦੀ ਹੈ, ਤੇ ਨਾਲ ਇਹ ਬਾਜਰੇ ਦੀਆਂ ਰੋਟੀਆਂ ਹੁੰਦੀਆਂ ਨੇ।
ਅੱਛਾ, ਇਹ ਸਾਡਾ ਪੰਜਾਬ ਦਾ ਪੁਰਾਣਾ ਕਲਚਰ ਹੈ ਬਾਜਰਾ ਤੇ ਮੱਕੀ, ਅੱਜ ਕੱਲ ਤਾਂ ਅਲੋਪ ਹੁੰਦੇ ਜਾਂਦੇ ਨੇ, ਕੋਈ ਲੋਕਾਂ ਨੂੰ ਬਣਾਉਣਾ ਹੀ ਨਹੀਂ ਆਉਂਦਾ।
ਲੱਸੀ ਇਹਦੇ ਚ ਲੈ ਕੇ ਆਈ ਜੀ ਭੈਣੇ।
ਅੱਛਾ ਅੱਛਾ।
ਮਤਲਬ ਲੱਸੀ ਵੀ ਹਾਰੇ 'ਚ ਹੀ ਬਣਾਉਂਦੇ ਆ ਅਸੀਂ।
ਅੱਛਾ ਅੱਛਾ।
ਹਾਂ, ਮਤਲਬ ਦੂਜੇ ਲੋਟ ਆਮ ਨਹੀਂ ਹੈਗੀ, ਜਿਵੇਂ ਆਪਣੇ ਹੁੰਦੀ ਸੀ ਨਾ ਪਹਿਲਾਂ ਤੌੜੀ ਵਗੈਰਾ 'ਚ ਦੁੱਧ ਰੱਖਦੇ ਸੀਗੇ, ਉਹ ਲੱਸੀ ਲੈ ਕੇ ਆਉਂਦੇ।
ਜਮਾਂ ਹੀ ਮਤਲਬ ਲਾਲ ਹੈ।
ਹਾਂਜੀ ਹਾਂ।
ਬਹੁਤ ਵਧੀਆ। ਸੋ ਬਾਈ ਹੁਣਾਂ ਨੇ
ਇਹ ਮੱਖਣ ਹੁੰਦੇ ਭੈਣੇ, ਮੱਖਣੀ ਵੀ ਇਹਦੇ ਚੋਂ ਕੱਢ ਕੇ ਮਤਲਬ ਹਾਂ, ਇਹ ਮਤਲਬ ਲੱਸੀ ਚੋਂ ਮੱਖਣੀ ਕੱਢ ਕੇ ਇੱਥੇ ਹੀ ਮਤਲਬ ਪੂਰਾ ਸਰ ਜਾਂਦਾ ਨਾ ਤਕਰੀਬਨ ਜਿੰਨਾ ਕੁ ਇੱਥੇ ਚਾਹੀਦੀ ਹੁੰਦੀ ਹੈ, ਸਾਗ 'ਚ ਪਾਉਣੀ ਹੈ, ਦਾਲ 'ਚ ਪਾਉਣੀ ਹੈ ਜਾਂ ਮੱਖਣੀ 'ਚ ਉਹਦੇ
ਇਹ ਘਰੇ ਕੱਢੀ ਹੋਈ ਆ। ਬਾਈ ਮੈਨੂ ਚੇਂਜ ਵੀ ਹੁੰਦੇ ਰਹਿੰਦੇ ਨੇ ਕਿ ਸੇਮ ਹੀ ਹੁੰਦੇ ਨੇ?
ਨਹੀਂ ਭੈਣੇ, ਇਹ ਹੁਣ ਦੇਖੋ ਮਤਲਬ ਫਰਵਰੀ ਫਰਵਰੀ 'ਚ ਸਾਗ ਚੱਲਣਾ ਨਾ, ਉਸ ਤੋਂ ਬਾਅਦ ਇਹਦੀ ਜਗ੍ਹਾ ਤੇ ਸਾਗ ਚੇਂਜ ਹੋ ਜਾਣਾ, ਦੋ ਚਾਰ ਚੀਜ਼ਾਂ ਹੋਰ ਆ ਜਾਣਗੀਆਂ, ਜਿਵੇਂ ਆਪਣਾ ਮਾਂਹ ਛੋਲੇ ਹੋ ਗਏ ਹਨਾ, ਜਾਂ ਇਹ ਹਾਰੇ ਵਾਲੀਆਂ ਦਾਲਾਂ, ਮਤਲਬ ਤਕਰੀਬਨ ਤਕਰੀਬਨ ਆਪਾਂ ਹਾਰੇ ਵਾਲੀਆਂ ਚੀਜ਼ਾਂ ਲੈ ਕੇ ਆਵਾਂਗੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਨਾ, ਕਿ ਉਹ ਹਰੇਕ ਬੰਦੇ ਨੂੰ ਬਣਾਉਣੀ ਔਖੀ ਹੈ। ਉਹ ਚੀਜ਼ ਆਪਾਂ ਬਣਾ ਕੇ ਇਹਨਾਂ ਨੂੰ ਦਵਾਂਗੇ ਜਿਹੜੀਆਂ ਮਤਲਬ ਲੰਬੇ ਟਾਈਮ ਲੈਂਦੀਆਂ ਨੇ ਬਣਨ ਵਾਸਤੇ।
ਬਹੁਤ ਵਧੀਆ ਗੱਲ ਹੈ, ਸਗੋਂ ਤੁਸੀਂ ਐਫਰਟ ਕਰਕੇ ਬਣਾ ਲੈਂਦੇ ਹੋ। ਨਹੀਂ ਅੱਜ ਕੱਲ ਕਿਸੇ ਕੋਲ ਦੇਖੋ ਸਮਾਂ ਨਹੀਂ ਹੁੰਦਾ ਕਿ ਕੋਈ ਬੰਦਾ ਸਮਾਂ ਲਾਵੇ ਤੇ ਬਣਾਵੇ, ਕਿਉਂਕਿ ਮੋਸਟਲੀ ਲੋਕ ਬਾਹਰਲਾ ਪ੍ਰੈਫਰ ਕਰਦੇ ਆ ਕਿ ਅਸੀਂ ਬਾਹਰਲਾ ਖਾਂਦੇ ਆ। ਤੇ ਇਹ ਤੇ ਸਾਡੇ ਨਾਲ ਇੱਕ ਕਪਲ ਸੀਗੇ, ਸੋ ਬਹੁਤ ਹੀ ਪਿਆਰੀ ਜੋੜੀ ਹੈ ਜਿਨ੍ਹਾਂ ਨੇ ਆਪਣੀ ਇੱਥੇ ਸਟਾਲ ਲਗਾਈ ਹੈ। ਸੋ ਤੁਸੀਂ ਵੀ ਆ ਕੇ ਖਾ ਸਕਦੇ ਹੋ। ਇੱਕ ਇਹਦੇ ਨਾਲ ਇਹ ਵੀ ਇੱਕ ਚੰਗਾ ਖਾਣਾ ਪੀਣਾ ਵੀ, ਔਰ ਦੂਜੀ ਜਿਹੜਾ ਮੋਰਲ ਇਸ ਸਟੋਰੀ ਦਾ ਬਣਦਾ ਕਿ ਤੁਹਾਡਾ ਕਹਿੰਦੇ ਕਿ ਜਿਹੜਾ ਸਾਥ ਬਹੁਤ ਜ਼ਰੂਰੀ ਹੋਣਾ ਚਾਹੀਦਾ, ਤੁਹਾਡੇ ਜੀਵਨ ਸਾਥੀ ਦੀ ਸਪੋਰਟ ਜ਼ਰੂਰ ਹੋਣੀ ਚਾਹੀਦੀ, ਤੁਸੀਂ ਕੁਝ ਵੀ ਕਰ ਸਕਦੇ ਹੋ। ਸੋ ਤਾਜ਼ਾ ਐਗਜ਼ਾਮਪਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਔਰ ਇਸ ਕਹਾਣੀ ਨੇ ਤੁਹਾਨੂੰ ਹੋਰ ਵੀ ਮੋਟੀਵੇਟ ਕੀਤਾ ਹੋਊਗਾ। ਜੇ ਪਸੰਦ ਆਈ ਹੈ ਤੇ ਜ਼ਰੂਰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਅਵੇਅਰ ਜ਼ਰੂਰ ਜਿਹੜਾ ਹੈ ਕਰਦੇ ਰਹੋ, ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਇਸੇ ਤਰ੍ਹਾਂ ਅਸੀਂ ਹੌਸਲੇ ਪ੍ਰੋਗਰਾਮ ਲੈ ਕੇ ਆਉਂਦੇ ਰਹੀਏ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਨੂਰ ਬਰਚੋ, the TV NRI.